ਹਾਂਜੀ, ਅੱਜ ਪਹੁੰਚੇ ਹਾਂ ਜੀ ਪਿੰਡ ਜੰਡੋਲੀ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਜਿਨ੍ਹਾਂ ਨੂੰ ਭੂਰੇ ਵਾਲੇ ਸੰਤ ਵੀ ਕਿਹਾ ਜਾਂਦਾ ਹੈ। ਇਹ ਜੋ ਤੁਸੀਂ ਇਮਾਰਤ ਦੇਖਦੇ ਹੋ, ਇਸ ਇਮਾਰਤ ਦੇ ਵਿੱਚ ਸੰਤ ਮਹਾਂਪੁਰਸ਼ਾਂ ਦੇ ਚਰਨ ਛੋਹ ਪ੍ਰਾਪਤ ਨੇ। ਸੋ ਇਹਨਾਂ ਨੇ ਇੱਥੇ ਆਪਣੀ ਕੁਛ ਜ਼ਿੰਦਗੀ ਵੀ ਬਤੀਤ ਕੀਤੀ ਹੈ। ਸੋ ਸੰਗਤਾਂ ਨੂੰ ਗੁਰਬਾਣੀ ਵਿਚਾਰਾਂ ਦੇ ਨਾਲ ਵੀ ਜੋੜਿਆ ਕਰਦੇ ਸੀ। ਸੋ ਗਲੀਆਂ ਦੇ ਵਿੱਚ ਲੜੀਆਂ ਲੱਗ ਚੁੱਕੀਆਂ ਨੇ। 18 ਅਗਸਤ ਨੂੰ ਬਰਸੀ ਸਮਾਗਮ ਹੈ ਜੀ। ਵੀਡੀਓ ਦੇ ਨਾਲ ਨਾਲ ਬਣੇ ਰਹੋ। ਸੋ ਸਾਰੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਣੇ ਆ ਜੀ। ਆਹ ਤੁਸੀਂ ਦੇਖ ਸਕਦੇ ਹੋ, ਮੇਨ ਗੇਟ ਤੇ ਅਸੀਂ ਪਹੁੰਚ ਚੁੱਕੇ ਹਾਂ। ਸੰਤ ਬਾਬਾ ਹਰਨਾਮ ਸਿੰਘ ਜੀ ਵੱਡੇ ਵੱਡੇ ਅੱਖਰਾਂ ਨਾਲ ਲਿਖਿਆ ਹੋਇਆ। ਸੋ ਅੰਦਰ ਵੜਦੇ ਸਾਰ ਹੀ ਸੱਜੇ ਹੱਥ ਨੂੰ ਬੇਰੀ ਸਾਹਿਬ ਤੁਹਾਨੂੰ ਨਜ਼ਰ ਆਊਗਾ ਜੀ। ਇਸ ਬੇਰੀ ਸਾਹਿਬ ਦੇ ਥੱਲੇ ਸੰਤਾਂ ਨੇ ਤਪੱਸਿਆ ਵੀ ਕੀਤੀ ਤੇ ਬੈਠਦੇ ਵੀ ਹੁੰਦੇ ਸੀ। ਸੋ ਆਹ ਤੁਸੀਂ ਦੇਖ ਸਕਦੇ ਹੋ, ਉੱਪਰ ਪੂਰੀ ਜਾਣਕਾਰੀ ਲਿਖੀ ਹੋਈ ਹੈ ਜੀ। ਸੋ ਜਿਨ੍ਹਾਂ ਦੇ ਉੱਪਰ ਸੰਤ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਹੈ, ਉਹ ਕਮੈਂਟਾਂ ਦੇ ਵਿੱਚ ਬਾਬਾ ਜੀ ਦਾ ਨਾਮ ਜ਼ਰੂਰ ਲਿਖ ਕੇ ਜਾਣ। ਸੋ ਲੜੀਵਾਰ ਪਾਠ ਨਿਰੰਤਰ ਚੱਲ ਰਹੇ ਨੇ ਜੀ। ਤੁਹਾਨੂੰ ਦਰਬਾਰ ਦੇ ਅੰਦਰ ਵੀ ਲੈ ਕੇ ਜਾਵਾਂਗੇ। ਵੀਡੀਓ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਲੜੀਵਾਰ ਦੇ ਭੋਗ ਪੈ ਚੁੱਕੇ ਨੇ ਪਹਿਲੇ ਲੜੀਵਾਰ ਦੇ, ਸੋ ਦੂਜੇ ਲੜੀਵਾਰ ਦੀ ਤਿਆਰੀ ਚੱਲ ਰਹੀ ਹੈ। ਸੋ ਆਹ ਤੁਸੀਂ ਸੰਗਤਾਂ ਦੇਖ ਸਕਦੇ ਹੋ, ਅੰਦਰ ਬੈਠੀਆਂ ਹੋਈਆਂ ਹਨ। ਸੋ ਭੋਗ ਪੈ ਚੁੱਕਾ ਹੈ ਜੀ। ਸੋ ਆਓ ਤੁਹਾਨੂੰ ਅੰਦਰ ਵੀ ਲੈ ਚੱਲੀਏ, ਜਿੱਥੇ ਬਾਬਾ ਜੀ ਦਾ ਬਹੁਤ ਸੁੰਦਰ ਸਰੂਪ ਰੱਖਿਆ ਹੋਇਆ ਜੀ। ਇੱਧਰ ਸਿੰਘ ਸਾਹਿਬ ਜੀ ਪਾਠ ਦਾ ਭੋਗ ਪੈ ਚੁੱਕੇ ਲੜੀਵਾਰ ਦੇ। ਸੋ ਅਗਲੇ ਲੜੀਵਾਰ ਦੀ ਤਿਆਰੀ ਚੱਲ ਰਹੀ ਹੈ ਜੀ। ਸੋ ਆਓ ਤੁਹਾਨੂੰ ਅੰਦਰ ਲੈ ਚੱਲੀਏ, ਬਾਬਾ ਜੀ ਦੇ ਸਰੂਪ ਦਿਖਾਲਦੇ ਹਾਂ ਤੇ ਕੁਛ ਪੁਰਾਤਨ ਫੋਟੋਆਂ। ਸੰਗਤਾਂ ਦੇ ਦੱਸਣ ਮੁਤਾਬਕ ਕਿ ਬਾਬਾ ਜੀ ਆਪ ਵੀ ਬਹੁਤ ਜ਼ਿਆਦਾ ਕੰਮ ਕਰਦੇ ਹੁੰਦੇ ਸੀ। ਸੋ ਅੱਜ ਕੱਲ੍ਹ ਮਹਾਂਪੁਰਸ਼ ਤਾਂ ਤੁਹਾਨੂੰ ਪਤਾ ਹੀ ਹੈ, ਦੱਸਣ ਦੀ ਲੋੜ ਹੀ ਨਹੀਂ। ਸੋ ਇਹਨਾਂ ਵੱਡੀਆਂ ਸ਼ਖਸੀਅਤਾਂ ਦੀ ਕਿੱਥੇ ਰੀਸ ਕੋਈ ਕਰ ਸਕਦਾ ਹੈ ਜੀ। ਸੋ ਮਾਫ ਕਰਨਾ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ। ਸੋ ਪੁਰਾਣੀਆਂ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਇਹ ਜਦੋਂ ਸੰਤ ਮਹਾਂਪੁਰਸ਼ ਜੋਤੀ ਜੋਤ ਸਮਾਏ, ਉਸ ਟਾਈਮ ਜਲ ਪ੍ਰਵਾਹ ਕਰਨ ਵੇਲੇ ਦੀਆਂ ਨੇ। ਸੋ ਫੋਟੋਆਂ ਦੇ ਉੱਪਰ ਜੋ ਵੀ ਸੰਗਤਾਂ ਨੇ, ਸੋ ਜੇ ਕੋਈ ਕਿਸੇ ਨੂੰ ਜਾਣਦਾ, ਕਮੈਂਟਾਂ ਵਿੱਚ ਜ਼ਰੂਰ ਲਿਖਿਓ ਵੀ ਜਾਂ ਇਸ ਪਿੰਡ ਦੇ ਨੇ ਜਾਂ ਇਸ ਸ਼ਹਿਰ ਦੇ ਨੇ। ਸੋ ਵੱਖ-ਵੱਖ ਤਰ੍ਹਾਂ ਦੀਆਂ ਫੋਟੋਆਂ ਵੀ ਅੰਦਰ ਮਹਾਂਪੁਰਸ਼ਾਂ ਦੀਆਂ ਲੱਗੀਆਂ ਹੋਈਆਂ ਨੇ ਵੱਖ-ਵੱਖ ਡੇਰਿਆਂ ਤੋਂ। ਸੋ ਆਹ ਤੁਸੀਂ ਦੇਖ ਸਕਦੇ ਹੋ। ਵੀਡੀਓ ਦੇ ਨਾਲ ਨਾਲ ਬਣੇ ਰਹੋ ਤੇ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ ਜਾਂ ਕਿ ਸਾਰਿਆਂ ਤੱਕ ਪਹੁੰਚ ਸਕੇ। ਆਓ ਤੁਹਾਨੂੰ ਲੰਗਰ ਹਾਲ ਦੇ ਦਰਸ਼ਨ ਕਰਾਈਏ। ਲੰਗਰ ਹਾਲ ਬਿਲਕੁਲ ਹੋ ਚੁੱਕਾ ਹੈ ਫੁੱਲ, ਅੰਦਰ ਚੱਲ ਰਿਹਾ ਜੀ ਚਾਹ ਪਕੌੜੇ ਦਾ ਲੰਗਰ। ਸੋ ਆਹ ਤੁਸੀਂ ਦੇਖ ਸਕਦੇ ਹੋ ਅੰਦਰ ਕਿੰਨਾ ਖੂਬਸੂਰਤ ਲੰਗਰ ਹਾਲ ਹੈ। ਸੋ ਸੰਗਤਾਂ ਨਿਰੰਤਰ ਆਈ ਜਾ ਰਹੀਆਂ ਤੇ ਜਾਈ ਜਾ ਰਹੀਆਂ ਨੇ ਜੀ। ਸੋ ਅੰਦਰ ਤੁਸੀਂ ਦੇਖ ਸਕਦੇ ਹੋ ਸੇਵਾਦਾਰਾਂ ਦੀ ਬਿਲਕੁਲ ਨਹੀਂ ਕਮੀ ਹੈ। ਸੋ ਪਿੰਡ ਦੇ ਸੇਵਾਦਾਰ ਬਹੁਤ ਸਹਿਯੋਗ ਤੇ ਬਹੁਤ ਪਿਆਰ ਦੇ ਨਾਲ ਸੇਵਾ ਕਰਦੇ ਨੇ। ਇੱਧਰ ਆ ਜਾਓ ਜੀ, ਰਸੋਈ ਘਰ ਦੇ ਕਰੋ ਦਰਸ਼ਨ, ਜਿੱਧਰ ਸਾਰਾ ਰਸਤ ਪਾਣੀ ਬਣਦਾ ਹੈ। ਸੋ ਬੈਕ ਸਾਈਡ ਆ ਜੀ ਗੁਰਦੁਆਰਾ ਸਾਹਿਬ ਦੇ ਰਸੋਈ ਘਰ। ਸੋ ਲਗਾਤਾਰ ਸੇਵਾ ਦੇ ਵਿੱਚ ਲੱਗੇ ਹਨ ਸੇਵਾਦਾਰ ਜੀ।
ਸੋ ਇੱਧਰ ਪਿਛਲੇ ਪਾਸੇ ਦੀਵਾਨ ਹਾਲ ਦੀ ਬੈਕ ਸਾਈਡ ਆ। ਗੁਰਦੁਆਰਾ ਸਾਹਿਬ ਦੇ ਅੰਦਰ ਹੀ ਆਮ ਆਦਮੀ ਕਲੀਨਿਕ ਪਿੰਡ ਜੰਡੋਲੀ, ਜਿਸ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਵੀ ਕੀਤਾ ਜਾਂਦਾ ਹੈ। ਸੋ ਵੀਡੀਓ ਚਲਦੀ ਚਲਦੀ ਜ਼ਰੂਰ ਸ਼ੇਅਰ ਕਰ ਦਿਓ ਜੀ। ਸਾਡੇ ਭਰਾ ਆਏ ਨੇ ਇੱਕ ਜੰਡੋਲੀ ਤੋਂ, ਉਹਨੇ ਸਾਨੂੰ ਕਿਹਾ ਸੀ ਕਿ ਵੀ ਤੁਸੀਂ ਵੀਡੀਓ ਸਾਡੀ ਵੀ ਬਣਾ ਕੇ ਗੁਰਦੁਆਰਾ ਸਾਹਿਬ ਦੀ ਅਪਲੋਡ ਕਰਿਓ। ਸੋ ਅਸੀਂ ਭਰਾ ਦਾ ਕਹਿਣਾ ਮੰਨਿਆ, ਸੋ ਵੀਡੀਓ ਕੀਤੀ। ਸੋ ਹੁਣ ਉਹਨਾਂ ਦਾ ਫਰਜ਼ ਬਣਦਾ ਕਿ ਵੀਡੀਓ ਨੂੰ ਸਾਰਿਆਂ ਤੱਕ ਪਹੁੰਚਾਉਣ। ਆਹ ਜੀ ਹੈਗਾ ਜੀ ਦੀਵਾਨ ਹਾਲ, ਜਿਸ ਵਿੱਚ ਦੀਵਾਨ ਸਜਦੇ ਨੇ। ਸੋ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਕਰਦੇ ਨੇ। ਸੋ ਚੰਗਾ ਜੀ, ਸਤਿ ਸ੍ਰੀ ਅਕਾਲ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।